ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮਿਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੂ ਦੇ ਨਾਲ ਇਸ ਟਾਈਮ ਅਨਾਜ ਮੰਡੀ ਘੱਗਾ ਦੇ ਵਿੱਚ ਮੌਜੂਦ ਸੀ। ਅੱਜ ਇੱਥੇ ਇੱਕ ਵੱਡੀ ਗੱਲ ਹੈ ਕਿ ਜਿਹੜੀ ਇੱਕ ਤਰੀਕ ਤੋਂ ਜਿਹੜੀ ਸਰਕਾਰੀ ਖਰੀਦ ਕਣਕ ਦੀ ਉਹ ਸਟਾਰਟ ਹੋ ਚੁੱਕੀ ਹੈ ਔਰ ਫਿਲਹਾਲ ਦੀ ਘੜੀ ਤਾਂ ਕੋਈ ਅਨਾਜ ਜਿਹੜਾ ਹਾਲੇ ਤੱਕ ਮੰਡੀ ਦੇ ਵਿੱਚ ਆਇਆ ਨਹੀਂ, ਲੇਕਿਨ ਐਸਡੀਐਮ ਸਾਹਿਬ ਵੱਲੋਂ ਅੱਜ ਮੰਡੀਆਂ ਦਾ ਦੌਰਾ ਕੀਤਾ ਗਿਆ। ਉਹ ਸਪੈਸ਼ਲੀ ਤੌਰ ਤੇ ਘੱਗੇ ਮੰਡੀ ਦੇ ਵਿੱਚ ਵੀ ਪਹੁੰਚੇ ਸੀ, ਉਹਨਾਂ ਵੱਲੋਂ ਸਾਰਾ ਮੰਡੀ ਦਾ ਦੌਰਾ ਕੀਤਾ ਗਿਆ। ਬਾਕੀ ਜਿਹੜੇ ਆਪਣੇ ਇੱਥੇ ਆੜ੍ਹਤੀ ਭਰਾ ਨੇ, ਇੱਥੋਂ ਦੇ ਪ੍ਰਧਾਨ ਨੇ ਮੰਡੀ ਦੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਔਰ ਐਸਡੀ ਐਸਡੀਐਮ ਸਾਹਿਬ ਨਾਲ ਵੀ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਪੈਸ਼ਲੀ ਤੁਸੀਂ ਘੱਗੇ ਮੰਡੀ ਦਾ ਦੌਰਾ ਕਰਨ ਆਏ ਹੋ, ਕੀ ਅੱਜ ਮੈਟਰ ਹੈਗਾ ਸਰ?
ਮੈਟਰ ਜੀ, ਕਣਕ ਦੀ ਜਿਹੜੀ ਆਮਦ ਹੈਗੀ ਆ ਲਗਭਗ ਸਰਕਾਰ ਵੱਲੋਂ ਤਾਂ ਸ਼ੁਰੂ ਹੋ ਚੁੱਕੀ ਹੈ, ਪਰ ਹਲੇ ਮੰਡੀ 'ਚ ਇੱਕ ਦੋ ਦਿਨ 'ਚ ਆਉਣ ਦੀ ਸੰਭਾਵਨਾ ਹੈਗੀ ਆ।
ਜੀ ਜੀ।
ਤੇ ਮੰਡੀਆਂ ਦੇ ਜਿਹੜੇ ਪ੍ਰਬੰਧ ਨੇ ਉਹ ਦੇਖਣ ਲਈ ਅਸੀਂ ਇੱਥੇ ਆਏ ਹਾਂ ਜੀ ਅੱਜ।
ਇਸ ਵਾਰੀ ਤਾਂ ਨਹੀਂ ਸਰ ਕੋਈ ਪਿਛਲੇ ਸਾਲ ਵਾਂਗੂ ਕੋਈ ਦਿੱਕਤ ਆਉਂਦੀ, ਜਿਵੇਂ ਕੋਈ ਲਿਫਟਿੰਗ ਨੂੰ ਲੈ ਕੇ ਜਾਂ ਕੁਝ ਹੋਰ ਕੋਈ ਸਮੱਸਿਆ?
ਹਾਲੇ ਤੱਕ ਤਾਂ ਲੱਗਦਾ ਨਹੀਂ ਜੀ ਆਏਗੀ ਜੀ।
ਜੀ, ਬਾਕੀ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਸਾਡੀ ਤਾਂ ਇਹ ਬੇਨਤੀ ਹੈ ਜੀ, ਜਿਹੜੀ ਆਪਣੀ ਜਿਹੜੀ ਫਸਲ ਆ ਸਾਫ਼ ਸੁਥਰੀ ਤੇ ਸੁੱਕੀ ਲੈ ਕੇ ਆਓ, ਤਾਂ ਜੋ ਜਿਹੜੇ ਕਿਸਾਨ ਤੇ ਆੜ੍ਹਤੀ ਨੇ ਆਪਣਾ ਮਿਲ ਕੇ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਮੰਡੀ ਦਾ ਸੰਚਾਲਨ ਹੋ ਸਕੇ ਜੀ।
ਹੋਰ ਕੀ ਕਹਿਣਾ ਚਾਹੋਗੇ ਸਰ?
ਹੋਰ ਤਾਂ ਮਾਰਕੀਟ ਕਮੇਟੀ ਵੱਲੋਂ ਜਿਹੜੇ ਪ੍ਰਬੰਧ ਨੇ ਮੁਕੰਮਲ ਕਰ ਲਏ ਗਏ ਨੇ ਸਾਰੇ ਜੀ। ਲਾਈਟਾਂ ਦਾ ਪ੍ਰਬੰਧ, ਪੀਣ ਵਾਲੇ ਪਾਣੀ ਦਾ ਪ੍ਰਬੰਧ, ਵਾਸ਼ਰੂਮ, ਸਾਫ਼ ਸਫਾਈ। ਅੱਜ ਆਪਾਂ ਘੱਗਾ ਮੰਡੀ ਚੈੱਕ ਕਰ ਰਹੇ ਹਾਂ, ਇੱਥੇ ਬਿਲਕੁਲ ਸਾਫ਼ ਸਫਾਈ ਹੈਗੀ ਆ। ਇਹ ਸਾਰੇ ਜਿਹੜੇ ਆਪਣੇ ਆੜ੍ਹਤੀ ਭਰਾ ਨਾਲ ਖੜ੍ਹੇ ਨੇ ਆਪਣੇ ਜੀ ਤੇ ਸਾਰਾ।
ਜੀ, ਅੱਜ ਕੀ ਕਹਿਣਾ ਚਾਹੋਗੇ? ਅੱਜ ਸਪੈਸ਼ਲ ਤੌਰ ਤੇ ਆਪਾਂ ਕਹਿ ਸਕਦੇ ਹਾਂ ਐਸਡੀਐਮ ਸਾਹਿਬ ਨੇ ਇੱਥੇ ਪਹੁੰਚ ਕੀਤੀ ਹੈ, ਮੰਡੀ ਦੇ ਵਿੱਚ ਜਾਇਜ਼ਾ ਲਿਆ ਜੀ।
ਹਾਂਜੀ, ਅੱਜ ਸਾਡੇ ਸਤਿਕਾਰਯੋਗ ਐਸਡੀਐਮ ਸਾਹਿਬ ਮੰਡੀ 'ਚ ਆਏ ਸੀਗੇ। ਉਹਨਾਂ ਨੇ ਸਾਰੀ ਮੰਡੀ ਦਾ ਨਿਰੀਖਣ ਕੀਤਾ, ਟਾਇਲਟ ਵਗੈਰਾ ਚੈੱਕ ਦੇਖੇ ਵੀ ਠੀਕ ਨੇ, ਪਾਣੀ ਦਾ ਪ੍ਰਬੰਧ ਦੇਖਿਆ, ਪਾਣੀ ਟੈਂਕੀ ਵਗੈਰਾ ਸਾਰਾ ਕੁਝ ਚੈੱਕ ਕੀਤਾ ਜੀ।
ਜੀ। ਜੀ।
ਬਾਕੀ ਜਿੰਨੀ ਸਾਫ਼ ਸਫਾਈ ਦਾ ਸਾਰਾ ਕੁਝ ਇੱਥੋਂ ਦੇਖ ਕੇ ਗਏ ਨੇ। ਉਹ ਜਿਹੜਾ ਇਹਨਾਂ ਨੂੰ ਸਾਰਾ ਤਸੱਲੀ ਬਖਸ਼ ਲੱਗਿਆ। ਜਿੰਨਾ ਸਾਡੇ ਤੋਂ ਪੁੱਛੀਆਂ ਕੋਈ ਔਕੜਾਂ ਆੜ੍ਹਤੀਆਂ ਨੂੰ ਕੋਈ ਤਕਲੀਫਾਂ, ਉਹ ਵੀ ਸਾਡੇ ਨਾਲ ਡਿਸਕਸ ਹੋਈ। ਅਸੀਂ ਕਿਹਾ ਜੀ ਫਿਲਹਾਲ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਸਾਨੂੰ ਥੋੜ੍ਹਾ ਜਿਹਾ ਲਿਫਟਿੰਗ ਵੇਲੇ ਜਿਹੜੀ ਦਿੱਕਤ ਆਉਂਦੀ ਹੈ ਉਹਦੇ 'ਚ ਸਾਡਾ ਸਹਿਯੋਗ ਦਿਓ ਜੀ, ਸਾਨੂੰ ਮਤਲਬ ਜਿਹੜਾ ਆਸ਼ੀਰਵਾਦ ਦਿਓ ਤਾਂ ਕਿ ਸਾਡੀ ਜਿਹੜੀ ਲਿਫਟਿੰਗ ਟਾਈਮ ਸਿਰ ਹੋ ਸਕੇ, ਅਸੀਂ ਸ਼ਾਰਟੇਜ ਤੋਂ ਬਚ ਸਕੀਏ।
ਜੀ।
ਬਾਕੀ ਐਸਡੀਐਮ ਸਾਹਿਬ ਬੜੇ ਸਤਿਕਾਰਯੋਗ ਨੇ, ਬੜਾ ਸਾਡਾ ਆਪਣਾ ਜਿਹੜਾ ਇਹਨਾਂ ਨੇ ਮੰਡੀ ਦਾ ਦੌਰਾ ਕਰਕੇ ਸਾਨੂੰ ਤਸੱਲੀ ਦਵਾਈ ਵੀ ਤੁਹਾਡੇ ਸਾਰੇ ਜਿੰਨੇ ਵੀ ਕੰਮ ਨੇ ਉਹ ਨੇਪਰੇ ਚਾੜਾਂਗੇ, ਕੋਈ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਅਤੇ ਅਸੀਂ ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਵੀ ਇਸ ਤਰ੍ਹਾਂ ਦੇ ਅਫਸਰ ਹੋਣ ਜਿਹੜੇ ਬਿਨਾਂ ਉਸ ਤੋਂ ਆਪਦੇ ਦੇਰੀ ਕਰੇ ਸਾਰਾ ਜਿੰਨਾ ਹੈਗਾ ਮੰਡੀਆਂ ਦੀ ਦੌਰੇ ਕਰ ਰਹੇ ਨੇ, ਚੈੱਕਅਪ ਕਰ ਰਹੇ ਨੇ। ਮੰਡੀ ਬਿਲਕੁਲ ਠੀਕ ਹੈ ਜੀ। ਜਦੋਂ ਫਸਲ ਆ ਗਈ, ਫਸਲ ਆਉਣ ਤੋਂ ਪਹਿਲਾਂ ਮੰਡੀ ਦੀ ਸਫਾਈ ਹੋ ਚੁੱਕੀ ਹੈ। ਅਸੀਂ ਐਸਡੀਐਮ ਸਾਹਿਬ ਦੇ ਸਾਰੀ ਮੰਡੀ ਵੱਲੋਂ ਹੀ ਤਹਿ ਦਿਲੋਂ ਧੰਨਵਾਦੀ ਹਾਂ। Thank you.
ਹਾਂਜੀ ਵੀਰ ਜੀ, ਕੀ ਨਾਂ ਹੈ ਜੀ ਆਪਣਾ?
ਨਵੀਨ ਕੁਮਾਰ ਜੀ।
ਕੀ ਕਹਿਣਾ ਚਾਹੋਗੇ, ਮੁਕੰਮਲ ਤਿਆਰੀ ਹੋ ਚੁੱਕੀ ਹੈ?
ਬਿਲਕੁਲ ਹੋ ਚੁੱਕੀ ਹੈ ਜੀ। ਅੱਜ ਇੱਥੇ ਐਸਡੀਐਮ ਸਾਹਿਬ ਵੀ ਆਏ ਨੇ ਅਤੇ ਪਾਤੜਾਂ ਤੋਂ ਮਾਰਕੀਟ ਕਮੇਟੀ ਦੇ ਜੋ ਸੁਪਰਵਾਈਜ਼ਰ ਨੇ ਜੋਨੀ ਜੀ, ਉਹ ਵੀ ਆਏ ਸੀਗੇ।
ਜੀ।
ਸਾਰੀ ਦੇਖ ਚੈੱਕ ਕਰਕੇ ਗਏ ਨੇ, ਬਿਲਕੁਲ ਕੰਮ ਓਕੇ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ, ਜੇ ਕਿਸੇ ਨੇ ਮੰਨ ਲਓ ਵੀ ਰਾਤ ਨੂੰ ਕੋਈ ਵਢਾਉਂਦਾ ਹੈ ਜਾਂ ਵੀ ਗਿੱਲਾ ਸੁੱਕਾ ਮਾਲ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਚਲੋ ਅਸੀਂ ਵੀ ਕਿਸਾਨ ਹੀ ਆ, ਤੇ ਬੇਨਤੀ ਹੈ ਜੀ ਆਪਣੀ ਫਸਲ ਹੈ ਜਿਹੜੀ ਸੁੱਕੀ ਤੇ ਵਧੀਆ ਸਾਫ਼ ਲੈ ਕੇ ਆਉਣ, ਵੀ ਜਿਹੜਾ ਉਹਨਾਂ ਨੂੰ ਔਕੜਾਂ ਦਾ ਸਾਹਮਣਾ ਨਾ ਕਰਨਾ ਪਵੇ।
ਹੂੰ
ਤੇ ਸੁੱਕੀ ਫਸਲ ਹੋਏਗੀ, ਆ ਕੇ ਆਪਣੀ ਉਹ ਦਿਨੇ ਦਿਨੇ ਆਪਣਾ ਤੋਲ ਕੇ ਚਲੇ ਜਾਣਗੇ। ਤੇ ਬਾਕੀ ਸਰਕਾਰ ਵੱਲੋਂ ਬੜੇ ਵਧੀਆ ਉਪਰਾਲੇ ਕੀਤੇ ਗਏ ਨੇ। ਆਪ ਦੀ ਸਰਕਾਰ ਵੱਲੋਂ ਵੀ ਸਾਨੂੰ ਉਮੀਦ ਹੈ ਇਸ ਵਾਰ ਪੂਰੀ ਜੋ ਪੇਮੈਂਟਾਂ ਦਾ ਕੰਮ ਹੈ ਜਿਹੜਾ ਉਹ ਸਹੀ ਤਰੀਕੇ ਨਾਲ ਹੋਵੇਗਾ। ਤੇ ਵਧੀਆ ਸਾਰਾ ਕੁਝ ਠੀਕ ਹੈ, ਪ੍ਰਬੰਧ ਯੋਗ ਨੇ ਤੇ ਸਭ ਠੀਕ ਹੈ ਜੀ। ਓਕੇ, ਧੰਨਵਾਦ।
ਹਾਂਜੀ ਸਤਿਗੁਰੂ ਜੀ, ਕੀ ਕਹਿਣਾ ਚਾਹੋਗੇ? ਆਪਣੇ ਐਸਡੀਐਮ ਸਾਹਿਬ ਨੇ ਸਪੈਸ਼ਲੀ ਤੌਰ ਤੇ ਹਰੇਕ ਮੰਡੀ ਦਾ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਦੌਰਾ ਕੀਤਾ ਜਾ ਰਿਹਾ ਔਰ ਜਾਇਜ਼ਾ ਲਿਆ ਜਾ ਰਿਹਾ।
ਸਭ ਤੋਂ ਪਹਿਲਾਂ ਤਾਂ ਮੈਂ ਐਸਡੀਐਮ ਸਾਹਿਬ ਦਾ ਧੰਨਵਾਦ ਕਰਦਾ ਜੋ ਮੰਡੀਆਂ ਦੇ ਵਿੱਚ ਜਾ ਕੇ ਨਾ ਮੰਡੀ ਦਾ ਜਾਇਜ਼ਾ ਲੈ ਰਹੇ ਨੇ ਜੀ।
ਜੀ।
ਬਾਕੀ ਆ ਸਾਡੇ ਆੜ੍ਹਤੀ ਭਰਾ ਖੜ੍ਹੇ ਨੇ ਜੀ। ਮੰਡੀ ਦਾ ਮੁਕੰਮਲ ਕੰਮ ਲਾ ਲਓ ਤੁਸੀਂ, ਸਾਫ਼ ਸਫਾਈ ਵਾਲਾ, ਲਾਈਟਾਂ ਦਾ ਲਾ ਲਓ, ਪਾਣੀ ਦਾ, ਟੋਇਲਟ ਵਗੈਰਾ ਸਾਰਾ ਪੁਖਤੇ ਪ੍ਰਬੰਧ ਨੇ। ਬਾਕੀ ਮੈਂ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਕਰਦਾ ਵੀ ਜਿਹੜੀ ਆਪਾਂ ਕਣਕ ਦੀ ਵਾਢੀ ਹੈ ਨਾ, ਉਹ ਦਿਨੇ ਦਿਨੇ ਕਰੋ, ਸੁੱਕੀ ਲੈ ਕੇ ਆਓ ਤਾਂ ਕਿ ਕੋਈ ਦਿੱਕਤ ਨਾ ਆਵੇ।
ਜੀ ਹੂੰ ਬਿਲਕੁਲ।
ਬਾਕੀ ਆੜ੍ਹਤੀ ਆੜ੍ਹਤੀ ਭਰਾਵਾਂ ਵੱਲੋਂ, ਐਸਡੀਐਮ ਸਾਹਿਬ ਵੱਲੋਂ ਅਤੇ ਆਪਣੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਐਮ ਐਲ ਆਪਣਾ ਐਮ ਐਲ ਏ ਸਾਹਿਬ ਵੱਲੋਂ ਪੂਰੇ ਪ੍ਰਬੰਧ ਨੇ ਜੀ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ ਜੀ।
ਜੀ। ਜੀ। ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ
ਅਸੀਂ ਐਸਡੀਐਮ ਸਾਹਿਬ ਦੇ ਨਾਲ ਨਾਲ ਅਸੀਂ ਸਰਕਾਰ ਦੇ ਵੀ ਬੜੇ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਇੰਨੇ ਸੋਹਣੇ ਆਪਣਾ ਸਾਡੇ ਪ੍ਰਬੰਧ ਕੀਤੇ ਆ ਪਹਿਲਾਂ, ਕਿਉਂਕਿ ਇਸ ਤੋਂ ਪਹਿਲਾਂ ਸੀਜ਼ਨ ਤੋਂ ਪਹਿਲਾਂ ਇਹਨਾਂ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਸੀਗੀਆਂ।
ਜੀ,
ਇੱਕ ਤਰੀਕ ਨੂੰ ਬੋਲੀ ਸਟਾਰਟ ਹੋ ਜੂਗੀ, ਪਰ ਅਜੇ ਫਿਲਹਾਲ ਨਹੀਂ, ਜੋ ਫਸਲ ਆਈ ਫਸਲ ਆਉਣ ਤੋਂ ਪਹਿਲਾਂ ਹੀ ਤਿਆਰੀ ਹੈ।
ਹੂੰ ਜੀ।
ਬਾਕੀ ਇਸ ਗੱਲ ਨੂੰ ਧੰਨਵਾਦੀ ਹੈ ਅਸੀਂ ਸਰਕਾਰ ਦੇ, ਕਿਉਂਕਿ ਇਹ ਅਠਤਾਲੀ ਘੰਟੇ ਦੇ ਵਿੱਚ ਵਿੱਚ ਹੀ ਕਿਸਾਨਾਂ ਦੀ ਪੇਮੈਂਟ ਉਹਨਾਂ ਦੇ ਖਾਤਿਆਂ ਵਿੱਚ ਆ ਜਾਂਦੀ ਹੈ। ਸਾਡਾ ਸਾਰਾ ਕੰਮ ਟਾਈਮ ਸਿਰ ਜਿਹੜਾ ਹੈਗਾ ਸਰਕਾਰ ਬਾਰਦਾਨੇ ਦਾ ਹੋਰ ਦਾ ਬੜੇ ਧਿਆਨ ਨਾਲ ਚਲਾ ਰਹੇ ਨੇ ਤੇ ਉਹਨਾਂ ਦੇ ਸਖਤ ਹਦਾਇਤਾਂ ਨੇ ਮਹਿਕਮਿਆਂ ਨੂੰ ਵੀ ਕਿਸਾਨ ਦੀ ਜਾਂ ਆੜ੍ਹਤੀ ਦੀ ਖੱਜਲ ਖੁਆਰੀ ਨਾ ਹੋਵੇ। ਇਸ ਕਰਕੇ ਅਸੀਂ ਸਰਕਾਰ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ, ਖਾਸ ਕਰ ਸਾਡੇ ਐਮਐਲਏ ਸਾਹਿਬ ਦੇ, ਜਿਨ੍ਹਾਂ ਦਾ ਇਹ ਪ੍ਰਬੰਧ ਹੈ।